canada ਜਾਣ ਦੇ ਚਾਹਵਾਨ ਭਾਰਤੀਆਂ ਲਈ ਹੁਣ ਰਾਹ ਸੌਖਾ ਨਹੀਂ ਰਹੇਗਾ, ਕਿਉਂਕਿ ਅਗਲੀ ਕੈਨੇਡੀਅਨ ਸਰਕਾਰ ਬਣਾਉਣ ਦੇ ਦੋ ਮੋਹਰੀ ਦਾਅਵੇਦਾਰਾਂ ਨੇ ਸਪਸ਼ਟ ਕੀਤਾ ਹੈ ਕਿ ਦੇਸ਼ ਵਿੱਚ ਇਮੀਗ੍ਰੇਸ਼ਨ ਪਾਬੰਦੀਆਂ ਨੇੜਲੇ ਭਵਿੱਖ ਵਿੱਚ ਵੀ ਜਾਰੀ ਰਹਿਣਗੀਆਂ। ਇੱਥੇ ਦੱਸ ਦਈਏ ਕਿ canada ਵਿੱਚ ਅਠਾਈ ਅਪ੍ਰੈਲ ਨੂੰ VOTING ਹੋਵੇਗੀ। ਬੁੱਧਵਾਰ ਨੂੰ ਮੌਂਟਰੀਅਲ ਵਿੱਚ ਅਧਿਕਾਰਤ ਫ੍ਰੈਂਚ ਭਾਸ਼ਾ ਬਹਿਸ ਦੌਰਾਨ ਕੈਨੇਡੀਅਨ ਪ੍ਰਧਾਨ ਮੰਤਰੀ ਅਤੇ ਲਿਬਰਲ ਪਾਰਟੀ ਦੇ ਨੇਤਾ ਮਾਰਕ ਕਾਰਨੀ ਅਤੇ ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰੇ ਪੋਲੀਵਰ ਨੇ ਇਸ ਵੱਲ ਸੰਕੇਤ ਦਿੱਤਾ। ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਸਿਸਟਮ ਕੰਮ ਨਹੀਂ ਕਰ ਰਿਹਾ, ਖਾਸ ਕਰਕੇ ਮਹਾਮਾਰੀ ਤੋਂ ਬਾਅਦ। ਇਮੀਗ੍ਰੇਸ਼ਨ ਕਾਰਨ ਸਾਡੀ ਆਬਾਦੀ ਲਗਭਗ ਤਿੰਨ ਪ੍ਰਤੀਸ਼ਤ ਵਧੀ ਹੈ। ਇਸ ਲਈ ਸਾਨੂੰ ਇੱਕ ਨਿਸ਼ਚਿਤ ਸਮੇਂ ਲਈ ਸਮਾਂ ਸੀਮਾ ਰੱਖਣ ਦੀ ਲੋੜ ਹੈ। ਦੂਜੇ ਪਾਸੇ ਪੋਲੀਵਰ ਨੇ ਨਵੀਂ ਆਉਣ ਵਾਲੀ ਗਿਣਤੀ ਨੂੰ ਘਟਾਉਣ ਦੀ ਗੱਲ ਕੀਤੀ ਹੈ। ਪੋਲੀਵਰ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਸਾਨੂੰ ਇਮੀਗ੍ਰੇਸ਼ਨ ਪੱਧਰ ਤੇ ਵਾਪਸ ਜਾਣਾ ਚਾਹੀਦਾ ਹੈ ਜਿੱਥੇ ਆਬਾਦੀ ਕਦੇ ਵੀ ਘਰਾਂ, ਨੌਕਰੀਆਂ ਜਾਂ ਉਪਲਬਧ ਸਿਹਤ ਸੰਭਾਲ ਦੀ ਗਿਣਤੀ ਨਾਲੋਂ ਤੇਜ਼ੀ ਨਾਲ ਨਹੀਂ ਵਧਦੀ। ਇਸ ਬਹਿਸ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ canada ਵਿਰੁੱਧ ਟੈਰਿਫ ਸਮੇਤ ਉਹਨਾਂ ਦੀਆਂ ਧਮਕੀਆਂ ਦਾ ਮੁੱਦਾ ਵੀ ਹਾਵੀ ਰਿਹਾ। ਕੰਜ਼ਰਵੇਟਿਵ ਨੇਤਾ ਨੇ ਸਰਕਾਰ ਦੀਆਂ ਨੀਤੀਆਂ ਲਈ ਕਾਰਨੀ ਤੇ ਹਮਲਾ ਕਰਦੇ ਹੋਏ ਕਿਹਾ ਕਿ ਕੋਈ ਵੀ ਡੋਨਲਡ ਟਰੰਪ ਦੇ ਫੈਸਲੇ ਨੂੰ ਕੰਟਰੋਲ ਨਹੀਂ ਕਰ ਸਕਦਾ, ਪਰ ਅਸੀਂ ਆਪਣੀ ਘਰੇਲੂ ਅਰਥ ਵਿਵਸਥਾ ਨੂੰ ਉਹਨਾਂ ਆਰਥਿਕ ਨੀਤੀਆਂ ਨੂੰ ਉਲਟਾ ਕੇ ਕੰਟਰੋਲ ਕਰ ਸਕਦੇ ਹਾਂ ਜੋ ਲਿਬਰਲ ਪਾਰਟੀ ਨੇ ਲਿਆਂਦੀ ਸੀ, ਜਿਨ੍ਹਾਂ ਨੇ ਸਾਡੀ ਆਰਥਿਕਤਾ ਨੂੰ ਕਮਜ਼ੋਰ ਕੀਤਾ। ਜਿਵੇਂ ਕਿ ਮੌਜੂਦਾ ਸਰਵੇਖਣ ਦੱਸਦੇ ਹਨ ਕਿ ਲਿਬਰਲ ਕੋਲ ਚਾਲੀ ਪ੍ਰਤੀਸ਼ਤ ਤੋਂ ਵੱਧ ਸਮਰਥਨ ਹੈ, ਉਹ ਸੰਭਾਵੀ ਬਹੁਮਤ ਵਾਲੀ ਸਰਕਾਰ ਦੇ ਰਾਹ ਤੇ ਜਾ ਰਹੇ ਹਨ, ਜਦੋਂ ਕਿ ਕੰਜ਼ਰਵੇਟਿਵ ਪਾਰਟੀ ਕੋਲ ਵੀ ਚਾਲੀ ਪ੍ਰਤੀਸ਼ਤ ਦੇ ਨੇੜੇ ਸਮਰਥਨ ਹੈ, ਪਰ ਉਹ ਓਟਵਾ ਵਿੱਚ ਸੱਤਾ ਵਿੱਚ ਵਾਪਸ ਆਉਣ ਤੋਂ ਘੱਟ ਹੋਣ ਦੀ ਸੰਭਾਵਨਾ ਹੈ। ਸਟੇਜ ਤੇ ਬਲਾਕ ਕਿਊਬਿਕ ਨੇਤਾ ਅਤੇ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਜਗਮੀਤ ਸਿੰਘ ਵੀ ਮੌਜੂਦ ਸਨ, ਜੋ ਦੋਵੇਂ ਸਿੰਗਲ ਅੰਕਾਂ ਵਿੱਚ ਪੋਲਿੰਗ ਕਰ ਰਹੇ ਸਨ। ਦੱਸਦੇ canada ਜਾਣ ਦੇ ਚਾਹਵਾਨ ਭਾਰਤੀਆਂ ਲਈ ਰਾਹ ਸੌਖਾ ਨਹੀਂ ਰਿਹਾ, ਕਿਉਂਕਿ ਅਗਲੀ ਕੈਨੇਡੀਅਨ ਸਰਕਾਰ ਬਣਾਉਣ ਦੇ ਦੋ ਮੋਹਰੀ ਦਾਅਵੇਦਾਰਾਂ ਨੇ ਸਪਸ਼ਟ ਕੀਤਾ ਹੈ ਕਿ ਦੇਸ਼ ਵਿੱਚ ਇਮੀਗ੍ਰੇਸ਼ਨ ਪਾਬੰਦੀਆਂ ਨੇੜਲੇ ਭਵਿੱਖ ਵਿੱਚ ਵੀ ਜਾਰੀ ਰਹਿਣਗੀਆਂ। ਜਿੱਥੇ ਦੱਸਦੇ ਕਿ canada ਵਿੱਚ ਅਠਾਈ ਅਪ੍ਰੈਲ ਨੂੰ VOTING ਹੋਵੇਗੀ, ਉੱਥੇ ਬੁੱਧਵਾਰ ਨੂੰ ਮੌਂਟਰੀਅਲ ਵਿੱਚ ਇੱਕ ਅਧਿਕਾਰਤ ਫ੍ਰੈਂਚ ਭਾਸ਼ਾ ਬਹਿਸ ਦੌਰਾਨ ਕੈਨੇਡੀਅਨ ਪ੍ਰਧਾਨ ਮੰਤਰੀ ਅਤੇ ਲਿਬਰਲ ਪਾਰਟੀ ਦੇ ਨੇਤਾ ਮਾਰਕ ਕਾਰਨੀ ਅਤੇ ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰ ਪੋਲੀਵਰ ਨੇ ਇਸ ਗੱਲ ਵੱਲ ਸੰਕੇਤ ਦਿੱਤਾ ਹੈ ਕਿ ਇਮੀਗ੍ਰੇਸ਼ਨ ਤੇ ਪਾਬੰਦੀਆਂ ਜਾਰੀ ਰਹਿਣਗੀਆਂ।